ਅਜਨਾਲਾ ਦੇ ਕਸਬਾ ਰਾਮਦਾਸ ਵਿੱਚ ਬੀਜੇਪੀ ਨੂੰ ਵੱਡਾ ਝਟਕਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Link Media. ਮੈਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਅਪਡੇਟ। ਸਾਬਕਾ ਸਰਪੰਚ ਕਈ ਸਾਥੀਆਂ ਸਮੇਤ ਅਕਾਲੀ ਦਲ ਵਿੱਚ ਸ਼ਾਮਲ। ਰਾਮਦਾਸ ਵਿੱਚ ਸਿਆਸਤ ਉਸ ਵੇਲੇ ਗਰਮਾ ਗਈ ਜਦੋਂ ਇੱਥੋਂ ਦੇ ਸਾਬਕਾ ਸਰਪੰਚ ਨੇ ਆਪਣੀ ਨਜ਼ਦੀਕੀ ਸਾਥੀਆਂ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਦਾਮਨ ਫੜ ਲਿਆ। ਚੋਣਾਂ ਤੋਂ ਪਹਿਲਾਂ ਇਹ ਕਦਮ ਬੀਜੇਪੀ ਲਈ ਝਟਕਾ ਅਤੇ ਅਕਾਲੀ ਦਲ ਲਈ ਵੱਡੀ ਮਜ਼ਬੂਤੀ ਵਜੋਂ ਸਾਹਮਣੇ ਆਇਆ। ਸ਼ਾਮਲ ਹੋਣ ਦੌਰਾਨ ਜੋਧ ਸਿੰਘ ਸਮਰਾ, ਸ਼੍ਰੋਮਣੀ ਕਮੇਟੀ ਮੈਂਬਰ ਦੇ ਹਲਕਾ ਇੰਚਾਰਜ ਨੇ ਨਵੀਂ ਟੀਮ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਰਾਮਦਾਸ ਵਿੱਚ ਅਕਾਲੀ ਦਲ ਦੀ ਪੱਕੀ ਮੌਜੂਦਗੀ ਹੁਣ ਹੋਰ ਮਜ਼ਬੂਤ ਹੋਵੇਗੀ। ਸ਼ਾਮਲ ਹੋਏ ਬਿੱਟੂ ਸਰਪੰਚ ਨੇ ਕਿਹਾ ਕਿ ਲੋਕਾਂ ਦੇ ਵਿਕਾਸ ਅਤੇ ਸੇਵਾ ਨੂੰ ਧਿਆਨ 'ਚ ਰੱਖ ਕੇ ਉਹਨਾਂ ਨੇ ਅਕਾਲੀ ਦਲ ਦੀ ਮੈਂਬਰਸ਼ਿਪ ਲਈ ਹੈ ਤੇ ਉਹ ਚੋਣਾਂ ਵਿੱਚ ਪਾਰਟੀ ਨੂੰ ਮਜ਼ਬੂਤੀ ਦੇਣ ਲਈ ਪੂਰਾ ਯੋਗਦਾਨ ਪਾਉਣਗੇ। ਖੇਤਰ ਵਿੱਚ ਵੋਟਰਾਂ ਦਾ ਰੁਝਾਨ ਵੀ ਹੁਣ ਅਕਾਲੀ ਦਲ ਵੱਲੋਂ ਵੱਧਦਾ ਦਿਖ ਰਿਹਾ ਹੈ, ਜਿਸ ਕਰਕੇ ਇਹ ਤਬਦੀਲੀ ਅਜਨਾਲਾ ਦੀ ਸਿਆਸਤ ਵਿੱਚ ਮਹੱਤਵਪੂਰਨ ਮੰਨੀ ਜਾ ਰਹੀ ਹੈ।
ਸਰਪੰਚ ਸਾਹਿਬ ਬਿੱਟੂ ਜੀ, ਪਿੰਡ ਪੰਜ ਕਰਾਈਆਂ ਵਾਲਾ, ਇਹ ਸਾਬਕਾ ਸਰਪੰਚ ਆ। ਪਹਿਲਾਂ ਵੀ ਅਕਾਲੀ ਦਲ ਦੇ ਵਿੱਚ ਸੀ ਤੇ ਜਦੋਂ ਇੱਥੇ ਹਲਕੇ ਦੀ ਚੇਂਜ ਹੋਣ ਦੇ ਕਾਰਨ ਇਹ ਬੀਜੇਪੀ 'ਚ ਚਲੇ ਗਈ ਸੀ ਸਾਰੇ, ਤੇ ਇਹਨਾਂ ਦਾ ਬਹੁਤ ਵੱਡਾ ਇੱਕ ਟੀਮ ਹੈ ਇਹਨਾਂ ਦੀ ਜਿਹੜੀ ਅੱਜ ਸਾਰੇ ਹੀ ਆਪਣੇ ਨਗਰ ਦੇ ਸਾਥੀਆਂ ਨਾਲ ਲੈ ਕੇ ਤੇ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ 'ਚ ਘਰ ਵਾਪਸੀ ਕੀਤੀ ਇਹਨਾਂ। ਇਹਨਾਂ ਦੇ ਆਉਣ ਨਾਲ ਸਾਨੂੰ ਬਹੁਤ ਵੱਡਾ ਅੱਜ ਹੰਗਾਰਾ ਮਿਲਿਆ, ਜਿਹੜਾ ਅਕਾਲੀ ਦਲ ਪਾਰਟੀ ਜਿਹੜੀ ਹੋਰ ਮਜ਼ਬੂਤ ਹੋਈ ਆ। ਸਾਡੀ ਪਹਿਲਾਂ ਵੀ ਉੱਥੇ ਰਾਣੇ ਵੀਰ ਹੋਣੀ, ਬਾਬਾ ਜੀ ਤੇ ਸਾਰੀ ਇਹਨਾਂ ਦੀ ਟੀਮ, ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਹੁਣ ਇਕੱਠੇ ਚੱਲਣ ਦਾ ਅੱਜ ਸਾਥ ਦਿੱਤਾ ਆ, ਜਿਹਦੇ ਨਾਲ ਬਹੁਤ ਵੱਡਾ ਅੱਜ ਬਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ, ਕਿਉਂਕਿ ਜਿਹੜਾ ਬੀਜੇਪੀ ਦਾ ਮੇਨ ਇਹੀ ਇੱਥੇ ਇਹਨਾਂ ਪਿੰਡਾਂ 'ਚ ਜਿਹੜਾ ਵੇਖਦੇ ਸੀ, ਸਾਡਾ ਵੀਰ ਸਾਬਕਾ ਸਰਪੰਚ ਬਹੁਤ ਮਿਹਨਤੀ ਤੇ ਬਹੁਤ ਵਧੀਆ ਇਨਸਾਨ ਆ। ਇਹਦੇ ਆਉਣ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਬਹੁਤ ਵੱਡਾ ਹੰਗਾਰਾ ਮਿਲਿਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ ਕਿ ਇਹਨਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰਕੇ ਪਾਰਟੀ ਨੂੰ ਬੜਾ ਵੱਡਾ ਮਾਣ ਬਖਸ਼ਿਆ ਤੇ ਤਗੜੇ ਹੋ ਕੇ ਆਸ ਕਰਦਾ ਕਿ ਤਗੜੇ ਹੋ ਕੇ ਅਕਾਲੀ ਦਲ ਦਾ ਜਿਹੜਾ ਅੱਗੇ ਨਾਲੋਂ ਦਿਨ ਦੁਗਣੀ ਰਾਤ ਚੁਗਣੀ ਮਿਹਨਤ ਕਰਨਗੇ।
ਹਾਂਜੀ, ਅਸੀਂ ਕਹਿੰਦੇ ਹਾਂ ਵੀ ਜੋ ਸਰਦਾਰ ਸੁਖਦੀਪ ਸੁਖਦੀਪ ਸੁਖਬੀਰ ਸਿੰਘ ਬਾਦਲ ਜੀ ਨੇ ਹੜ੍ਹਾਂ ਪੀੜਤਾਂ ਵਿੱਚ ਬਹੁਤ ਪਬਲਿਕ ਦੀ ਸੇਵਾ ਕੀਤੀ ਹੈ, ਅਸੀਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਅਸੀਂ ਘਰ ਅਕਾਲੀ ਦਲ 'ਚ ਵਾਪਸੀ ਕੀਤੀ ਹੈ ਜੀ।
ਹੋਰ ਵੀ ਕੋਈ ਕਾਰਨ ਹੈਗਾ ਕੋਈ?
ਨਹੀਂ, ਹੋਰ ਕੋਈ ਕਾਰਨ ਨਹੀਂ ਜੀ।
ਕਿੰਨੀ ਕੁ ਮਦਦ ਹੋਏਗੀ? ਲੋ- ਬਲਾਕ ਸੰਮਤੀ ਚੋਣਾਂ ਆ ਗਈਆਂ ਨੇ ਜ਼ਿਲ੍ਹਾ ਪ੍ਰੀਸ਼ਦ।
ਨਹੀਂ, ਬਲਾਕ ਸੰਮਤੀ 'ਚ ਆਪਾਂ ਇਹਨਾਂ ਨੂੰ ਸੀਟ ਜਿੱਤ ਕੇ ਦੇਵਾਂਗੇ ਜੀ ਆਪਣੇ।
ਬਹੁਤ ਅੱਜ ਖੁਸ਼ੀ ਦੀ ਗੱਲ ਹੈ ਕਿਉਂਕਿ ਇਹ ਮੇਰੇ ਬ੍ਰਦਰ ਨੇ। ਅੱਜ ਇੰਨੀ ਖੁਸ਼ੀ ਹੋਈ ਹੈ ਕਿ ਅਸੀਂ ਇੱਕ ਪਲੇਟਫਾਰਮ ਤੇ ਖੜੇ ਹੋਏ ਹਾਂ। ਅਸੀਂ ਹੁਣ ਮੋਢੇ ਨਾਲ ਮੋਢਾ ਜੋੜ ਕੇ ਅਕਾਲੀ ਦਲ ਨੂੰ ਤਗੜਿਆ ਕਰਨ ਚ ਰ- ਦਿਨ ਰਾਤ ਇੱਕ ਕਰਾਂਗੇ। ਬਾਕੀ ਜਿਹੜੀ ਵੀ ਕੋਈ ਮਤਲਬ ਕਿ ਸਾਨੂੰ ਅੱਜ ਹੋਰ ਇਹਦੋਂ ਵੱਧ ਖੁਸ਼ੀ ਕਿਤੇ ਨਹੀਂ ਹੋਣੀ ਜਿੰਨੀ ਅੱਜ ਸਾਨੂੰ ਖੁ- ਖੁਸ਼ੀ ਇਕੱਠੇ ਹੋ ਕੇ ਹੋਈ ਹੈ, ਕਿਉਂਕਿ ਇਹ ਅਕਾਲੀ ਦਲ ਦੇ ਹੀ ਰਹੇ ਨੇ ਸ਼ੁਰੂ ਤੋਂ ਤੇ ਅਕਾਲੀ ਦਲ ਵਿੱਚ ਹੀ ਰਹਿਣਾ ਹੈ। ਇਸ ਕਰਕੇ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਅਸੀਂ ਆਉਣ ਵਾਲੀ ਇਲੈਕਸ਼ਨ ਜਿਹੜੀ ਹੈ, ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਜਿਤਾਵਾਂਗੇ ਜੀ।